ਲਓ ਜੀ, ਆਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਆਪਾਂ ਘਰਾਂ ਦੇ ਵਿੱਚ ਪਸ਼ੂ ਰੱਖਦੇ ਆ, ਕਹਿ ਦਿੰਦੇ ਆ ਯਾਰ ਵੀ ਬਚਤ ਨਹੀਂ ਹੁੰਦੀ ਹਨਾ, ਬਚਤ ਨਹੀਂ ਹੁੰਦੀ ਹੈਗੀ। ਇਹ ਵੀਡੀਓ ਬਈ ਉਹਨਾਂ ਵਾਸਤੇ ਆ, ਸਾਰਿਆਂ ਵਾਸਤੇ। ਮੈਂ ਅੱਜ ਇਸ ਕਰਕੇ ਇਹ ਵੀਡੀਓ ਲੱਗਿਆਗਾ ਬਣਾਉਣ। ਤੇ ਹੁਣ ਐਂ ਹੈਗਾ, ਘਰਾਂ ਦੇ ਵਿੱਚ ਪਰਿਵਾਰਾਂ ਦੇ ਪਸ਼ੂ ਰੱਖੇ ਆ, ਵਿੱਚ ਨਹੀਂ ਵੀ ਰੱਖੇ, ਵਿੱਚ ਰੱਖੇ ਆ ਜਿਹੜੇ, ਉਹ ਕਹਿੰਦੇ ਯਾਰ ਕੁਛ ਬਚਦਾ ਨਹੀਂ, ਕੁਛ ਬਚਦਾ ਨਹੀਂ। ਬਈ ਮੇਰਾ ਸਾਰਾ ਖਰਚਾ ਕੱਢ ਕੇ ਦੇ, ਤੇ ਮੇਰੇ ਕੋਲ ਵੀ ਚਾਰ ਮੱਝਾਂ ਹੈਗੀਆਂ ਨੇ, ਤੇ ਉਹਦਾ ਕਰਕੇ ਮੇਰਾ ਸਾਰਾ ਜਿੰਨਾ ਹਿਸਾਬ ਕਿਤਾਬ ਆ ਉਹ ਕੱਢਿਆ ਵਾ ਗਾ। ਮੈਂ ਤਾਂ ਕਰਕੇ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਗਾ। ਹੁਣ ਕੀ ਕਰਨਾ ਤੁਸੀਂ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਤੇ ਜੇ ਪੇਜ ਤੇ ਦੇਖਦੇ ਹੋ ਫੇਸਬੁੱਕ ਪੇਜ ਤੇ ਤਾਂ ਪੇਜ ਨੂੰ ਫੋਲੋ ਕਰ ਦੇਣਾ, ਜੇ YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਸਾਰਾ ਖਰਚਾ ਬਈ ਦੱਸਣ ਲੱਗਿਆਗਾ ਮੈਂ। ਹੁਣ ਤੁਹਾਨੂੰ ਮੱਝ ਦੱਸਦਾ, ਜੇ ਆਪਣੇ ਕੋਲੇ ਅੱਸੀ ਹਜ਼ਾਰ ਰੁਪਏ ਦੀ ਮੱਝ ਆ ਬਈ ਹਨਾ, ਜੇ ਅੱਠ ਲੀਟਰ ਵੀ ਦੁੱਧ ਦਿੰਦੀ ਆ ਉਹ, ਉਹਦਾ ਖਰਚਾ ਸਾਰਾ ਦੱਸਦਾ ਕਿੰਨਾ ਗਾ। ਹੁਣ ਇੱਕ ਮਹੀਨੇ ਦਾ ਖਰਚਾ ਦੱਸੂ ਇੱਕ ਪਸ਼ੂ ਦਾ। ਤੇ ਹੁਣ ਬਈ ਜਿਹੜਾ ਦਾਣੇ ਦਾ ਗੱਟਾ, ਗੁੱਲੀ ਡੰਡਾ ਲਾ ਲਓ, ਫੀਡ ਲਾ ਲਓ, ਉਹ ਆਪਾਂ ਬਾਰਾਂ ਸੌ ਰੁਪਏ ਦੇ ਲਾਏ, ਆਪਾਂ ਪਾਉਣੇ ਗੁੱਲੀ ਡੰਡੇ ਦਾ ਖਰਚਾ, ਉਹ ਬਾਰਾਂ ਸੌ ਰੁਪਏ ਦਾ ਮੈਂ ਲੈ ਕੇ ਆਉਣਾ ਗਾ, ਤਾਂ ਕਰਕੇ ਮੈਨੂੰ ਇੰਨਾ ਕੁ ਪਤਾ ਗਾ ਵੀ ਬਾਰਾਂ ਸੌ ਦਾ ਰੇਟ ਹੈਗਾ। ਆਪਾਂ ਪਾਉਣੇ ਕਿੰਨਾ ਗੇ ਹਰ ਰੋਜ਼? ਦੋ ਕਿਲੋ ਸਵੇਰੇ ਤੇ ਦੋ ਕਿਲੋ ਸ਼ਾਮ ਨੂੰ, ਇਹ ਚਾਰ ਕਿਲੋ ਹੋ ਗਿਆ ਬਾਈ। ਇਹ ਬਾਈ ਇੱਕ ਕੁਇੰਟਲ ਵੀਹ ਕਿਲੋ ਹੋ ਗਿਆ, ਅਠਾਈ ਸੌ ਅੱਸੀ ਰੁਪਈਏ ਦਾ ਹੋ ਗਿਆ ਇਹ ਇੱਕ ਮਹੀਨੇ ਦਾ ਬਾਈ। ਇੱਕ ਮਹੀਨੇ ਦਾ ਜੇ ਆਪਾਂ ਦੋ ਕਿਲੋ ਸਵੇਰੇ ਦੋ ਕਿਲੋ ਸ਼ਾਮ ਨੂੰ ਪਾਈਏ, ਅਠਾਈ ਸੌ ਅੱਸੀ ਰੁਪਈਏ ਦਾ, ਚੌਵੀ ਰੁਪਏ ਕਿਲੋ ਮਿਲਦਾ ਆਪਾਂ ਨੂੰ। ਹੁਣ ਇਹ ਹਰ ਰੋਜ਼ ਮਤਲਬ ਵੀ ਜਿਹੜਾ ਪੈਂਦਾ ਗਾ ਇਹ ਦਾਣਾ ਇੱਕ ਪਸ਼ੂ ਨੂੰ ਸੌ ਰੁਪਈਏ ਦਾ ਪੈ ਜਾਂਦਾ, ਸੌ ਰੁਪਈਏ ਦਾ ਬਾਈ ਇੱਕ ਪਸ਼ੂ ਨੂੰ। ਤੇ ਫਿਰ ਹਰਾ ਚਾਰਾ ਵੀ ਆ ਜਾਂਦਾ ਬਾਈ ਵਿੱਚ। ਹਰਾ ਚਾਰਾ ਚਾਹੇ ਚਾਰ ਲਾ ਲਓ, ਚਾਹੇ ਤੂੜੀ ਦੇ ਨਾਲ ਜਿਵੇਂ ਮਰਜ਼ੀ ਲਾ ਲਓ, ਇਹ ਆਪਾਂ ਲਾਇਆ ਦੋ ਸੌ ਪੰਜਾਹ ਰੁਪਈਆਂ ਦਾ। ਇਹ ਹਰ ਰੋਜ਼ ਦਾ ਹਰਾ ਚਾਰਾ ਤੇ ਤੂੜੀ ਦੋ ਸੌ ਪੰਜਾਹ ਰੁਪਈਆਂ ਦਾ, ਚਾਹੇ ਚਾਰ ਪਾ ਲਓ, ਚਾਹੇ ਤੂੜੀ ਦੀ ਛੰਨੀ ਕਰ ਲਓ, ਜੋ ਵੀ ਮਰਜ਼ੀ ਆ, ਇਹ ਦੋ ਸੌ ਪੰਜਾਹ ਰੁਪਈਆਂ ਦਾ। ਹੁਣ ਟੋਟਲ ਇਹ ਕਿੰਨਾ ਹੋ ਗਿਆ ਇੱਕ ਦਿਨ ਦਾ ਖਰਚਾ ਬਈ? ਤਿੰਨ ਸੌ ਪੰਜਾਹ ਰੁਪਈਏ ਖਰਚਾ ਹੋ ਗਿਆ ਇੱਕ ਪਸ਼ੂ ਦਾ, ਇੱਕ ਪਸ਼ੂ ਦਾ ਵਿੱਚ ਹੀ ਦਾਣਾ ਲਾ ਕੇ, ਵਿੱਚ ਹੀ ਹਰਾ ਚਾਰਾ ਤੇ ਤੂੜੀ ਲਾ ਕੇ। ਹੁਣ ਟੋਟਲ ਇੱਕ ਮਹੀਨੇ ਦਾ ਕਿੰਨਾ ਖਰਚਾ ਹੋ ਗਿਆ ਬਾਈ? ਇਹ ਹੋ ਗਿਆ ਦਸ ਹਜ਼ਾਰ ਪੰਜ ਸੌ ਰੁਪਈਆ ਖਰਚਾ ਹੋ ਗਿਆ ਇੱਕ ਪਸ਼ੂ ਦਾ ਬਾਈ। ਹੁਣ ਬਚਤ ਉਹ ਵੀ ਦੱਸਣ ਲੱਗਿਆ ਮੈਂ। ਹੁਣ ਧਿਆਨ ਨਾਲ ਵੀਡੀਓ ਸੁਣ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਅੱਠ ਲੀਟਰ ਦੁੱਧ ਦਿੰਦੀ ਆ ਬਾਈ ਮੱਝ ਹਨਾ, ਤੇ ਪੈਂਹਠ ਰੁਪਏ ਲੀਟਰ ਦੁੱਧ ਜਾਂਦਾ ਆਪਣਾ। ਤੇ ਇਹ ਹਰ ਰੋਜ਼ ਦਾ ਕਿੰਨੇ ਦਾ ਪੈਂਦਾ ਗਾ ਆਪਣਾ? ਪੰਜ ਸੌ ਵੀਹ ਰੁਪਈਆ ਦਾ ਆਪਾਂ ਹਰ ਰੋਜ਼ ਡੈਰੀ 'ਚ ਮੰਨ ਕੇ ਚੱਲੋ ਵੀ ਪਾ ਦਿੰਦੇ ਆ ਦੁੱਧ ਪੰਜ ਸੌ ਵੀਹਾਂ ਦਾ। ਹੁਣ ਜੇ ਇਹ ਚੋਂ ਇਹ ਘਟਾ ਕੇ ਆਪਾਂ ਦੇਖੀਏ ਤਿੰਨ ਸੌ ਪੰਜਾਹ ਰੁਪਈਏ ਤਾਂ ਆਪਣਾ ਖਰਚਾ ਆਇਆ ਇੱਕ ਦਿਨ ਦਾ। ਜੇ ਇਹਦੇ ਵਿੱਚੋਂ ਹੁਣ ਪੰਜ ਸੌ ਵੀਹ ਦੇ ਵਿੱਚੋਂ ਤੇ ਤਿੰਨ ਸੌ ਪੰਜਾਹ ਰੁਪਈਏ ਘਟਾਈਏ ਤਾਂ ਇੱਕ ਸੌ ਸੱਤਰ ਰੁਪਈਏ ਬਾਈ ਬਚਦੇ ਆ ਹਰ ਰੋਜ਼ ਦੇ ਇੱਕ ਪਸ਼ੂ ਦੇ। ਹੁਣ ਬਾਈ ਬਚਤ ਕਿੰਨੀ ਹੋ ਗਈ ਇੱਕ ਮਹੀਨੇ ਦੀ? ਪੰਜ ਹਜ਼ਾਰ ਇੱਕ ਸੌ ਰੁਪਈਏ ਬਚਤ ਆ ਬਾਈ ਇੱਕ ਮਹੀਨੇ ਦੀ ਬਚਤ। ਤੇ ਖਰਚਾ ਗਾ ਬਾਈ ਦਸ ਹਜ਼ਾਰ ਪੰਜ ਸੌ ਰੁਪਈਆ ਇੱਕ ਮਹੀਨੇ ਦਾ, ਬਚਤ ਹੈਗੀ ਆ ਪੰਜ ਪੰਜ ਹਜ਼ਾਰ ਇੱਕ ਸੌ ਰੁਪਈਆ ਇੱਕ ਮਹੀਨੇ ਦੀ।
ਤੇ ਬਾਈ ਮੈਂ ਤਾਂ ਵੀਡੀਓ ਸ਼ੇਅਰ ਕਰਨ ਲੱਗਾ ਸੀਗਾ, ਵਿੱਚ ਨਾ ਹੁਣ ਘਰਾਂ ਦੇ ਵਿੱਚ ਪਸ਼ੂ ਰੱਖਿਆ ਪਰਿਵਾਰਾਂ ਦੇ, ਕਹਿੰਦੇ ਆ ਵੀ ਯਾਰ ਕੋਈ ਬਚਦਾ ਨਹੀਂ ਬਚਦਾ। ਬਾਈ ਜਿਨ੍ਹਾਂ ਦਾ ਸਰਦਾ ਹਨਾ, ਉਹ ਤਾਂ ਮੁੱਲ ਵੀ ਦੁੱਧ ਲੈ ਲੈਂਦੇ ਆ, ਤੇ ਹੁਣ ਜਿਨ੍ਹਾਂ ਦਾ ਨਹੀਂ ਸਰਦਾ ਤੇ ਹੁਣ ਪਸ਼ੂ ਘਰਾਂ ਦੇ ਵਿੱਚ ਰੱਖੇ ਹੋਏ ਨੇ ਚਾਰ ਚਾਰ ਪਸ਼ੂ। ਮੇਰੇ ਕੋਲ ਵੀ ਚਾਰ ਪਸ਼ੂ ਹੈਗੇ ਆ, ਮੈਂ ਤਾਂ ਕਰਕੇ ਖਰਚਾ ਸਾਰਾ ਕੱਢ ਕੇ ਦੇਖਿਆ ਹੈਗਾ। ਇਹ ਵਿੱਚ ਆਪਣੇ ਹੈਗੇ ਆ ਪਰਿਵਾਰ, ਉਹਨਾਂ ਨੂੰ ਕੁਝ ਡਾਊਟ ਸੀਗਾ, ਤਾਂ ਕਰਕੇ ਵੀਡੀਓ ਬਣਾਈ ਆ ਮੈਂ ਇਹ। ਕਹਿੰਦੇ ਵੀ ਮੱਝਾਂ ਤੋਂ ਕੋਈ ਬਚਤ ਨਹੀਂ ਹੁੰਦੀ, ਵੀ ਕੋਈ ਫਾਇਦਾ ਨਹੀਂ ਹਨਾ, ਤਾਂ ਕਿ ਤੁਹਾਡੇ ਨਾਲ ਵੀਡੀਓ ਆ ਜਿਹੜੀ ਉਹ ਸਾਂਝੀ ਕਰੀ ਆ। ਹੁਣ ਤੁਸੀਂ ਕੀ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, YouTube channel ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ।